ਚੱਲ ਧੀਏ, ਫੇਰ ਕੀ ਹੋ ਗਿਆ ਜੇ ਹੁਣ ਤੇਰੇ ਬੰਦਾ ਹੈ ਨੀ, ਦਿਨ ਤਿਉਹਾਰ ਤਾਂ ਮਨਾਉਣੇ ਹੀ ਆ ਹੈ।
ਹੋਰ ਪੁੱਤ, ਹੁਣ ਜ਼ਿੰਦਗੀ 'ਚ ਨਿਰਾਸ਼ ਹੋ ਕੇ ਵੀ ਨਹੀਂ ਬੈਠਿਆ ਜਾਂਦਾ ਹੈ।
ਹੂੰ।
ਕਿਹੜਾ ਹੀ ਜ਼ਿੰਦਗੀ ਲੰਘ ਜੂ, ਪਹਾੜ ਜਿੱਡੀ ਜ਼ਿੰਦਗੀ ਆ, ਹੱਸ ਖੇਡ ਕੇ ਲੰਘਾਓ ਜ਼ਿੰਦਗੀ ਨੂੰ।
ਹਾਂ।
ਮਾਂ, ਕੀ ਦੱਸਾਂ ਤੈਨੂੰ, ਸਾਡੇ ਨਾ ਸਾਰੇ ਚਾਚੇ ਤਾਏ ਦੀ ਨੂੰਹਾਂ ਵਰਤ ਰੱਖਦੀਆਂ ਨੇ। ਮੇਰਾ ਵੀ ਬਾਹਲਾ ਹੀ ਦਿਲ ਕਰਦਾ ਸੀਗਾ ਵਰਤ ਰੱਖਣ ਨੂੰ, ਪਰ ਕੀ ਕਰਾਂ, ਮੈਨੂੰ ਤਾਂ ਰੱਬ ਨੇ ਹੀ ਊਣੀ ਕਰਤਾ।
ਕੋਈ ਨਾ ਧੀਏ,
ਹਾਏ
ਚੱਲ ਕੋਈ ਨਾ ਪੁੱਤ, ਰੋ ਨਾ, ਰੋ ਨਾ।
ਕੋਈ ਨਾ, ਰੋ ਨਾ, ਅਸੀਂ ਤੇਰੇ ਨਾਲ ਆ।
ਹਾਏ ਨੀ ਚਰਨੋ, ਆਉ ਰਿਆ ਆ ਤਾਂ ਮੈਂ ਨਵੀਂ ਗੱਲ ਸੁਣ ਰਹੀ ਆ।
ਨਾ
ਕੀ ਹੋ ਗਿਆ?
ਲੈ ਕਹਿੰਦੀ ਮੈਂ ਤਾਂ ਵਰਤ ਰੱਖਣ ਆਈ ਆ ਉਰੇ, ਕਹਿੰਦੀ ਉੱਥੇ ਸਾਰੀਆਂ ਵਰਤ ਰੱਖਦੀਆਂ, ਕਹਿੰਦੀ ਮੇਰੇ ਢਿੱਡ ਨੂੰ ਹੌਲ ਪੈਂਦੇ ਆ। ਲੱਗੜੇ ਮੈਂ ਤਾਂ ਪਾਣੀ ਦੇਣ ਆਈ ਸੀ, ਮੈਂ ਤਾਂ ਨਵੀਂ ਗੱਲ ਸੁਣ ਲਈ।
ਲੈ
ਓਹੋ ਭਾਈ, ਤੁਸੀਂ ਇਹਦੀ ਗੱਲ ਤਾਂ ਸਮਝ ਲਓ, ਕੀ ਕਹਿੰਦੀ ਆ ਇਹ।
ਨਾ ਬਾਪੂ ਜੀ, ਸਮਝਣ ਸਮਝਾਉਣ ਨੂੰ ਕੀ ਰਹਿ ਗਿਆ, ਇਹ ਤਾਂ ਖੇਹ ਪਵਾਉਣ ਆਈ ਆ ਸਿਰ 'ਚ।
ਨਾ ਵਿਧਵਾ ਹੋ ਕੇ ਕਿਹਦੇ ਨਾਲ ਦਾ ਵਰਤ ਰੱਖੂਗੀ ਇਹ?
ਨੀ ਸ਼ਰਮ ਮੰਨੋ ਨੀ, ਤੁਸੀਂ ਚੜੀਆਂ ਚੜਾਈਆਂ ਆ ਗਈਆਂ ਨੀ, ਪੂਰੀ ਗੱਲ ਤਾਂ ਸੁਣ ਲੋ।
ਨਾ ਮੈਂ ਸੁਣਨ ਨੂੰ ਰਹਿੰਦਾ ਕੀ ਆ, ਮੈਨੂੰ ਐ ਤਾਂ ਦੱਸ ਦੇ, ਮੈਂ ਕਰਦੀ ਆ ਫੋਨ।
ਉਹ ਤੁਸੀਂ ਕਾਮਲੀਆਂ ਕਿਉਂ ਹੁੰਦੇ ਹੋ? ਰੌਲਾ ਕਿਉਂ ਪਾਇਆ ਤੁਸੀਂ?
ਮੈਂ ਕਹੂੰਗੀ
ਬਾਪੂ ਜੀ, ਫਿਰ ਤੁਸੀਂ ਉਹ ਦੱਸ ਦਿਓ ਵੀ ਕਿਹਦੇ ਨਾਲ ਦਾ ਵਰਤ ਰੱਖੂਗੀ ਇਹ?
ਉਹ ਵਰਤ ਨਹੀਂ, ਇਹ ਤਾਂ ਊਂ ਤਿੱਥ ਤਿਉਹਾਰ ਨੂੰ ਆ ਗਈ, ਫੇਰ ਕੀ ਹੋ ਗਿਆ ਹੈ?
ਬਾਪੂ ਜੀ, ਮੈਂ ਉਹਦੇ ਕੰਨਾਂ ਨਾਲ ਸੁਣੀ ਆ, ਮੈਂ ਆਪਦੇ ਕੰਨਾਂ ਨਾਲ ਸੁਣੀ ਆ ਵੀ ਇਹ ਕਹਿੰਦੀ ਸੀ ਵੀ ਮੇਰਾ ਵੀ ਵਰਤ ਰੱਖਣ ਨੂੰ ਜੀ ਕਰਦਾ, ਫਿਰ ਇਹ ਵਰਤ ਰੱਖਣ ਹੀ ਆਈ ਆ।
ਸਾਰੀਆਂ ਕੁੜੀਆਂ ਜਾਂਦੀਆਂ ਨੇ ਆਪਦੇ ਪੇਕੇ।
ਮੈਂ ਤਾਂ ਕਰਦੀ ਆ ਮੈਂ ਉਹਨੂੰ ਫੋਨ ਵੀ ਆ ਜਾ, ਤੇਰੀ ਭੈਣ ਨੇ ਖੇਹ ਪਵਾਉਣ ਲੱਗੀ ਆ ਸਿਰ 'ਚ, ਅੱਗ ਲਾ ਗੱਡੀ ਨੂੰ ਖੜਾ ਰਹਿ ਕੇ, ਫੜ ਡੱਫ ਲੈ ਜੇ ਤੇਰੇ ਲੰਘਦਾ ਪਾਣੀ ਕਿ ਅੱਜ ਵੀ ਕਿਸੇ ਰੱਖ ਲਿਆ।
ਨੀ ਕਿਉਂ ਨੀ ਕਿਉਂ ਜਲੂਸ ਨੀ ਤੂੰ ਸ਼ਰਮ ਮੰਨ ਨੀ, ਜੇ ਅਸੀਂ ਬੋਲਦੇ ਨੀ ਤੂੰ ਸਾਡੇ ਸਿਰ ਚੜਦੀ ਜਾਨੀ ਆ।
ਦੇਖ ਲੈ, ਸਾਡੇ ਖੜਿਆਂ ਤੋਂ ਨਹੀਂ ਤੁਸੀਂ ਬੋਲਣੋਂ ਹਟਦੀਆਂ।
ਤੇ ਤੂੰ ਵੀ ਬੋਲ ਪਾ, ਮੇਰੇ ਕੀ ਕੱਲੀ ਦੇ ਸਿਰ 'ਚ ਖੇਹ ਪਊ? ਆਂਢ ਗੁਆਂਢ ਸਾਰੀਆਂ ਨੂੰ ਗੱਲਾਂ ਕਰਿਆ ਕਰੋ, ਬਾਹਰ ਨਿਕਲ ਜਾਓ, ਗੱਡੀ ਛੱਡਣਾ ਕਿਸੇ ਨੇ।
ਨਹੀਂ ਤੂੰ ਬੋਲੀ ਤਾਂ ਜਾਂਦੀ ਆ, ਹੁਣ ਮੈਂ ਤੇਰੇ ਉੱਤੋਂ ਨਹੀਂ ਚੜ ਚੜ ਬੋਲਾਂ, ਜਾਂ ਮੇਰੇ ਬੋਲਣ ਦਾ ਮੌਕਾ ਦੇ। ਹੈ ਭੈਣੇ, ਸੱਚੀ ਉਹ ਤੋਂ ਵਰਤ ਰੱਖੇਗੀ?
ਓਹੋ
ਨੀ ਨੀ ਤੁਸੀਂ ਮੇਰੇ ਨਾਲ ਗੱਲ ਕਰ ਲੋ, ਕਿਉਂ ਇਹਨੂੰ ਮਰੀ ਨੂੰ ਹੋਰ ਮਾਰਦੀ ਹੋ?
ਚਲ
ਹੋ ਹੋ ਮਾਂ, ਮਰੀ ਕਿਹੜੇ ਪਾਸੋਂ ਰਹਿ ਗਈ ਇਹ? ਉਹ ਦੇਖ ਲੈ ਲੈ ਰੰਗ ਬਰੰਗੇ ਟੌਪਸ, ਇਹੋ ਜਿਹੇ ਤਾਂ ਕਦੇ ਅਸੀਂ ਨਹੀਂ ਪਾਏ, ਹਮ, ਗੂੜੀਆਂ ਲਿਪਸਟਿਕਾਂ ਅਸੀਂ ਵੀ ਫਿੱਕੀਆਂ ਲਾ ਕੇ ਰੱਖਦੀਆਂ ਹਜੇ।
ਨੀ
ਮੰਮੀ, ਐਬਰੋ ਵੀ ਬਣਵਾਈ ਫਿਰਦੀ ਆ, ਸੂਟ ਦੇਖ ਲਾ, ਚੁੰਨੀ ਲਾ।
ਨੀ ਸੋਡੇ ਮੂਹਰੇ ਬੰਨੇ ਹੱਥ, ਨੀ ਜੇ ਤੁਸੀਂ ਦੁੱਖ ਨੀ ਨਾ ਵੰਡਾ ਸਕਦੀਆਂ ਤਾਂ ਦੁੱਖ ਹੋਰ ਵਧਾਓ ਨਾ ਮੇਰੀ ਧੀ ਦਾ। ਨੀ ਜੇ ਬੰਦਾ ਮਰ ਗਿਆ ਹੁਣ ਨਾਲ ਮਰ ਜੇ ਇਹ।
ਦੋ ਲੋਕ ਕੀ ਕਹਿਣਗੇ? ਅਸੀਂ ਐ ਥੋੜੀ ਕਹਿਣਾ ਇਹ ਬੰਦਾ ਮਰ ਗਿਆ।
ਆ ਦੇਖ ਤਾਂ ਲੈ, ਆ ਸਾਡੇ ਨਹੁੰ ਦੇਖ ਲੈ, ਕਦੇ ਨਹੁੰ ਪਾਲਿਸ਼ ਨਹੀਂ ਲਾਈ, ਆ ਸੱਤ ਰੰਗ ਦੀ ਤਾਂ ਨਹੁੰ ਪਾਲਿਸ਼ ਲਾਈ ਫਿਰਦੀ ਆ ਇਹ।
ਨੀ ਹਜੇ
ਬੰਦਾ ਮਰ ਗਿਆ, ਇਹਨੂੰ ਤਾਂ ਭੋਰਾ ਦੁੱਖ ਨਹੀਂ ਹੈਗਾ। ਤੈਨੂੰ ਜਿਹੜੀ ਗੱਲ ਅਸੀਂ ਕਹਿੰਦੇ ਤੈਨੂੰ ਉਹ ਗੱਲ ਤਾਂ ਪੱਲੇ ਨਹੀਂ ਪੈ ਰਹੀ, ਤੂੰ ਕੁੜੀ ਕੁੜੀ ਕਰੀ ਆ, ਸੂਟ ਦੇਖ ਲੈ।
ਭਾਈ, ਤੁਸੀਂ ਗੱਲ ਕਿਉਂ ਨਹੀਂ ਸੁਣਦੀਆਂ? ਹੁਣ ਜੇ ਬੰਦਾ ਮਰ ਗਿਆ ਤਾਂ ਸੌਂਕ ਵੀ ਨਾਲ ਹੀ ਮਾਰ ਲਿਆ ਆਪਦੇ ਬੰਦੇ ਨੂੰ।
ਤੇ ਫਿਰ ਬਾਪੂ ਜੀ ਹੁਣ ਵਰਤ ਰੱਖੂਗੀ ਇਹ?
ਹੁਣ ਜਿਹੜੀ ਜ਼ਿੰਦਗੀ ਰਹਿੰਦੀ ਆ, ਸੌਂਕ ਦਾ ਪੂਰੇ ਕਰਨੇ ਆ।
ਨੀ ਕਿੱਥੋਂ ਰੱਖਦੀ ਆ ਵਰਤ? ਨੀ ਤੁਸੀਂ ਗੱਲ ਸੁਣੀ ਨੀ, ਗਾਹ ਪਹਿਲਾਂ ਪਾਉਣ ਲੱਗ ਗਈਆਂ। ਆਖੇ ਅਸੀਂ ਬੰਦਿਆਂ ਨੂੰ ਸਾਦੀਆਂ। ਨੀ ਤੁਹਾਡੇ ਬੰਦੇ ਮੇਰੇ ਮੁੰਡੇ ਨੇ, ਮੇਰੇ ਪੁੱਤ ਨੇ, ਇਹਦੇ ਭਾਈ ਨੇ, ਇਹਦੇ ਹੀ ਸਾਥ ਦੇਣਗੇ।
ਕੋਈ ਨਾ, ਉਹੀ ਗਲ ਘੁੱਟੂ ਇਹਦਾ ਆ ਕੇ, ਉਹੀ ਘੁੱਟੂ ਗਲ।
ਉਹ ਮੰਮੀ ਫਿਰ ਸਾ- ਨਾ ਫਿਰ ਮੰਮੀ ਸਾਡੇ ਸਿਰ 'ਚ ਖੇਹ ਪਵਾ ਦੇ ਤੂੰ, ਜੇ ਉਹ ਤੇਰੇ ਮੁੰਡੇ ਰਹਿ ਗਏ। ਹਾਂ, ਆ ਦੇਖ ਲੈ ਜੀ ਕੀ ਹੋ ਰਿਹਾਗਾ।
ਉਹ ਗਲ ਘੁੱਟਣ ਨੂੰ ਇਹ ਤਾਂ ਪਹਿਲਾਂ ਹੀ ਮਰੀ ਪਈ ਆ, ਇਹ ਤਾਂ ਕਰਮਾਂ ਦੀ ਪਹਿਲਾਂ ਹੀ ਮਾਰੀ ਹੋਈ ਆ।
ਨੀ ਨੀ ਇਹਨੂੰ ਇਹਦਾ ਸਾਥ ਦਿਓ, ਇਹਦੇ ਇਹਦੇ ਰੋਣੇ ਧੋਣੇ ਨੂੰ
ਤੁਸੀਂ ਹੋਰ ਇਹਨੂੰ ਕਿਉਂ ਝਾੜੋ?
ਆਏ ਕਰੋ, ਆਏ ਕਰਕੇ ਰ- ਚਰਨੋ ਜਾ ਮਹਿੰਦੀ ਲਵਾ ਲੈ ਇਹਦੇ ਇੱਥੇ ਤੋਂ ਤੱਕ, ਜੇ ਉਹ ਲੱਗਦੀ ਹੋਈ ਤਾਂ ਪੈਰਾਂ ਤੇ ਵੀ ਲਵਾ ਲਈ।
ਹਾਸੇ 'ਚ ਬਦਲੋ, ਹਾਸਿਆਂ 'ਚ ਬਦਲੋ।
ਨਾ ਭਾਈ, ਮੈਂ ਨੀ ਜਾਂਦੀ ਮੈਂ ਤਾਂ ਸ਼ਰਮ ਆਉਂਦੀ ਆ, ਲੋਕ ਕੀ ਕਹਿਣਗੇ?
ਫਿਰ ਮੈਂ ਜੇ ਵਰਤ ਰੱਖਣ ਨਹੀਂ ਆਈ, ਫਿਰ ਹ- ਲੈਣ ਕੀ ਆਈ ਐ ਤਾਂ ਦੱਸ।
ਲੈ ਹੁਣ ਆਪਦੇ ਮਾਪਿਓ ਦੇ ਘਰੇ ਵੀ ਨਹੀਂ ਆ ਸਕਦੀ ਕਿਉਂਕਿ ਤੂੰ ਵੀ ਇੰਨਾ ਮਗਰ ਲੱਗ ਗਿਆ ਹੈ।
ਉਹ ਆ ਸਕਦੀ ਆ, ਇੰਨੀ ਸਕੀਨੀ ਲਾ ਕੇ ਨਹੀਂ ਆ ਸਕਦੀ।
ਵੇ
ਨਾਲੇ ਮੇਰੀ ਗੱਲ ਸੁਣੋ, ਜੇ ਇਹਨੂੰ ਵਰਤ ਰੱਖਣ ਦਾ ਇੰਨਾ ਹੀ ਸ਼ੌਂਕ ਆ, ਇਹਦਾ ਵਿਆਹ ਕਰ ਦੋ।
ਮੇਰੀ ਗੱਲ ਸੁਣ ਚਰਨੋ, ਅੱਜ ਕੱਲ ਭਾਈ ਸਕੀਨੀ ਕੌਣ ਨੇ? ਅੱਜ ਕੱਲ ਤਾਂ ਕੁਆਰੀਆਂ ਕੁੜੀਆਂ ਲਾਈ ਜਾਂਦੀਆਂ ਨੇ, ਇਹ ਤਾਂ ਫੇਰ ਵੀ ਵਿਆਹੀ ਆ। ਚੱਲ ਕੀ ਹੋ ਗਿਆ ਜੇ ਵਿਧਵਾ ਹੋ ਗਈ ਹੁਣ ਵਿਚਾਰੀ?
ਨੀ ਦਿਨ ਤਿਉਹਾਰ ਤਾਂ ਹੈਗੇ ਨੇ ਬੰਦੇ ਦੇ, ਹੈ ਜੇ ਫੇਰ ਕੀ ਹੋ ਗਿਆ ਜੇ ਕਰ। ਨਹੀਂ ਇਹਦੀ ਸੱਸ ਨੂੰ ਨੀ ਇਤਰਾਜ਼ ਹੈਗਾ, ਸਾਨੂੰ ਨੀ ਕੋਈ ਦੁੱਖ ਹੈਗਾ, ਨਹੀਂ ਤੁਹਾਨੂੰ ਦੋਹਾਂ ਨੂੰ ਕੱਲੀਆਂ ਨੂੰ ਦੁੱਖ ਹੋ ਗਿਆ।
ਇਹਦੀ ਸੱਸ ਨੇ ਤਾਂ ਸ਼ਰਮ ਲਾਈ ਪਈ ਆ, ਸ਼ਰਮ ਲਾ ਕੇ ਛੱਡਤੀ ਕਿੱਲੇ ਤੇ। ਇਹਨਾਂ ਨੇ ਤੁਸੀਂ ਆਪ ਵੀ ਛੱਡਤੀ, ਸਾਡੀ ਵੀ ਲਹਾਓਗੇ ਮੈਨੂੰ ਲੱਗਦਾ। ਤੁਹਾਡਾ ਤਾਂ ਉਹ ਕੰਮ ਹੋ ਗਿਆ, ਬਸ਼ਰਮਾਂ ਟੁੱਲ ਕੀ ਡਾਲ ਅਗੇ ਬਸ਼ਰਮ ਡੋਲ ਡੋਲ ਖਾਂਦੇ ਆ।
ਭਾਈ ਤੁਹਾਡੀ ਸ਼ਰਮ ਕਾਹਦੇ ਨਾਲ ਲੈ ਜਾਊ? ਜਦੋਂ ਅਸੀਂ ਮਾਂ ਪਿਓ ਬੈਠੇ ਆ ਪਹਿਲਾਂ, ਅਗਲਾ ਸਾਨੂੰ ਕਹੂਗਾ, ਤੁਹਾਨੂੰ ਥੋੜੋ ਕਹੂ।
ਨਾ ਨਾ, ਇਹਨਾਂ ਨੂੰ ਕਾਹਨੂੰ ਕਹਿਣਗੇ? ਆ ਲੋਕ ਦੇਖ ਦੇਖ ਲੰਘਦੇ ਆ, ਉਹ ਨਹੀਂ ਕਹਿੰਦੇ ਵੀ ਇਹਨਾਂ ਦੀਆਂ ਨੂੰਹਾਂ ਦੇ ਗਿੱਠ ਗਿੱਠ ਦੀ ਜ਼ਬਾਨ ਲੱਗੀ ਆ। ਨਾ ਸੱਸ ਨੂੰ ਦੇਖਦੀਆਂ ਨਾ ਸਹੁਰੇ ਨੂੰ, ਹੈ ਕਿਵੇਂ ਬੋਲਦੀਆਂ ਨੇ, ਕਿਵੇਂ ਚੜ ਚੜ ਆਉਂਦੀਆਂ ਨੇ।
ਸੱਚੀ ਗੱਲ ਤੇ ਤਾਂ ਮਾਂ ਮਿਰਚਾਂ ਲੱਗਦੀਆਂ ਹੀ ਹੁੰਦੀਆਂ ਨੇ। ਆਖੇ ਧੀ ਦਾ ਦੁੱਖ ਦੁੱਖ ਹੋ ਗਿਆ ਤੇ ਨੂੰਹ ਦਾ ਕੋਈ ਦੁੱਖ ਹੀ ਨਹੀਂ। ਕੀ ਗੱਲ ਹੈ?
ਹਾਂ, ਹੁਣ ਆ ਕੇ ਹੁਣ ਆ ਕੇ ਕੁੜੀ ਮਾਰੇ ਸਾਡੇ ਸਿਰ 'ਚ ਖੇਪ ਪਵਾਉਂਗੇ, ਜਿਹੜੀ ਇਹ ਖੇਪ ਪਾਉਂਦੀ ਫਿਰਦੀ ਆ ਉਹ।
ਨਾ ਤੁਸੀਂ ਕੀ ਨਹੀਂ ਇਹਨੇ ਮਾੜਾ ਕੀ ਕਰਤਾ, ਕੀ ਲਾਂਬਾ ਖੱਟਤਾ ਮੇਰੀ ਧੀ ਨੇ?
ਇਹ ਤੋਂ ਆਏ ਪੁੱਛ ਲੋ, ਕਦੇ ਬਾਹਰ ਬੂਰ ਤੋਂ ਨਹੀਂ ਰੱਖੀ ਬੈਠੀ ਜਿਹਦਾ ਵਰਤ ਰੱਖਣ ਨੂੰ ਫਿਰਦੀ ਐ ਇਹ।
ਹੋਰ ਸਰਗੀ ਦੇ ਦੀ ਇਹਨੂੰ।
ਨੀ ਸ਼ਰਮ ਮੰਨੋ ਹਾਂ ਬੇ, ਮਰ ਜਾਵੇ ਤੂੰ ਨੱਕ ਡਬੋ ਕੇ ਚਾਪਣੀ ਚ।
ਭਾਈ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਹੋ? ਹੈਂ
ਨੀ ਤੇਰੇ ਸਾਹਮਣੇ ਤੇਰੀ ਤੀਵੀਂ ਕੀ ਕੀ ਕੁਛ ਬੋਲੀ ਜਾਂਦੀ ਹੈ, ਤੇਰੀ ਭੈਣ ਨੂੰ ਬੋਲਦੀ ਆ ਕੰਜਰਾ, ਮਰ ਜਾ ਤੂੰ ਇਹੋ ਜਾ।
ਨਾ ਗੱਗੇ ਤੂੰ ਦੱਸ ਫਿਰ ਵਰਤ ਕਿਵੇਂ ਰੱਖਿਆ ਜਾਊਗਾ? ਜੇ ਕੋਈ ਰੱਖਿਆ ਹੋਊ ਬਾਹਰ ਫੇਰ ਹੀ ਵਰਤ ਰੱਖੀਂਦਾ।
ਨਹੀਂ ਇਹਨੂੰ ਕੀ ਪੁੱਛਦੀ ਆ ਮੇਰੀ ਸੁਣੇ ਇਹਨੂੰ ਇਹ ਤਾਂ ਉਹੀ ਨਹੀਂ ਬੋਲਦਾ, ਇਹਨੂੰ ਕੋਈ ਸਿੱਧੀ ਗੱਲ ਕਹਿ ਦੇ, ਮੇਰੇ ਮੂੰਹ ਨੀ ਨਿਕਲਦਾ।
ਭਾਈ ਤੂੰ ਚੁੱਪ ਕਰ, ਇਹਨਾਂ ਨੂੰ ਨਹੀਂ ਕੋਈ ਸ਼ੰਗ ਸ਼ਰਮ, ਇਹ ਤਾਂ ਚੜ ਚੜ ਕੇ ਬੋਲਦੀਆਂ ਨੇ।
ਹਾਂ ਹਾਂ, ਅਸ ਤਾਂ ਉੱਤਰੇ ਘਰਾਂ ਦੀਆਂ, ਅਸ ਤਾਂ ਬਸ਼ਰਮ ਨੰਗ ਖਾਨਦਾਨ ਚੋਂ ਆ।
ਨਾ ਤੁਸੀਂ ਕਾਹਦੇ ਨਾਲ ਦੁਖੀ ਹੋ? ਆਖੇ ਅਸੀਂ ਦੁਖੀ ਹਾਂ, ਤੁਸੀਂ ਖਾਂਦੀਆਂ ਪੀਂਦੇ ਟਿੱਟਣੇ ਮਾਰਦੇ ਹੋ, ਹੈਂ? ਤੁਸੀਂ ਕਾਹਦੇ ਨਾਲ ਦੁਖੀ ਹੋ ਗਈਆਂ?
ਨਹੀਂ ਚੱਲ ਨੀ ਆਪਾਂ ਚੱਲੀਏ ਅੰਦਰ, ਇਹਨਾਂ ਦੇ ਕੰਮ ਹੀ ਆ।
ਨਹੀਂ ਫਿਰ ਤੁਸੀਂ ਕਿਉਂ ਰੌਲਾ ਪਾਇਆ? ਤੁਸੀਂ ਚੁੱਪ ਕਰਕੇ ਅੰਦਰ ਜਾ ਕੇ ਬਹਿ ਜਾਓ।
ਚੱਲ ਵੇ ਵਗ ਜਾ, ਤੀਵੀਂ ਥੱਲੇ ਤੂੰ ਲੱਗਿਆ ਹੋਇਆ,
ਹਾਂ ਅੰਦਰ ਵੜ ਜਾ, ਸੋਨੂੰ ਸ਼ਰਮ ਹੈ?
ਤੀਵੀਂ ਥੱਲੇ ਤੂੰ ਲੱਗਿਆਗਾ।
ਵੱਡਾ ਬਣਦਾ ਜਾ, ਵਗ ਜਾ। ਆਉਣ ਦੇ ਤੇਰੇ ਭਾਈ ਨੂੰ, ਕਹਿੰਦੇ ਇਹਦਾ ਵੀ ਇੱਕ ਪਾਸਾ ਕਰ। ਦੇਖ ਕਿਵੇਂ ਚੜ ਕੇ ਵਿਆਹ ਦੀ ਭੈਣ ਕੰਨੀ ਨੂੰ ਵੀ ਹਾਂ ਮਸਾ ਮਸਾ ਵੀ ਬਣ ਗਿਆ ਕੁੜੇ ਭੈਣ ਦਾ।
ਨੀ ਕਾਹਨੂੰ ਛੇੜਦੀਆਂ ਇਹਨੂੰ, ਇਹ ਤਾਂ ਸਾਰਾ ਟੱਬਰ ਇੱਕ ਇੱਕੋ ਆ, ਆਪਾਂ ਹੀ ਆ ਦੋਨੇ ਬਗਾਨੀਆਂ। ਆ ਚੱਲੀਏ ਅੰਦਰ, ਆ ਜਾ, ਛੱਡ ਪਰਾਂ ਇਹਨਾਂ ਨੂੰ, ਮਿੱਟੀ ਪਾ।
ਜਦ ਉਹ ਲੱਗੀਆਂ ਨੇ ਤਾਂ ਕਰਦੀ ਗਿਆ।
ਧੱਕੇ ਕਿਵੇਂ ਮਾਰਦਾ ਵੇ ਤੂੰ? ਧੱਕੇ ਕਿਵੇਂ ਮਾਰਦਾ?
ਫਿਰ ਮੇਰੀ ਭੈਣ ਨੂੰ ਤੁਸੀਂ ਐ ਬੋਲਣਾਗਾ?
ਫੇਰ ਕਹਿੰਦੇ ਜਨਾਨੀਆਂ ਫਰਕ ਪਵਾਉਂਦੀਆਂ ਨੇ, ਫਿਰ ਕਹਿੰਦੇ ਜਨਾਨੀਆਂ ਫਰਕ ਪਵਾਉਂਦੀਆਂ ਨੇ। ਨਾ ਜੇ ਤੇਰੀ ਤੀਵੀਂ ਨੂੰ ਮੇਰੇ ਬੰਦੇ ਨੇ ਧੱਕਾ ਮਾਰਿਆ ਹੁੰਦਾ, ਪਾੜ ਕੇ ਵਿੱਚ ਦੀ ਲੰਘ ਜਾਂਦਾ ਤੂੰ। ਦੇਖ ਆਪਦੀ ਭੈਣ ਦਾ ਕਿਵੇਂ ਦੁੱਖ ਲੱਗਿਆ ਹੈ।
ਉਹ ਚੱਲ ਭਾਈ ਤੁਸੀਂ ਅੰਦਰ ਜਾਓ, ਕਿਉਂ ਕਲੇਸ਼ ਕੀਤਾ ਐਵੇਂ ਇੱਥੇ ਰੌਲਾ ਪਾਇਆ ਹੈ?
ਨੀ ਆ ਜਾ, ਨੀ ਚੱਲੀਏ, ਕਿਉਂ ਇਹਨਾਂ ਦੇ ਮੂੰਹ ਲੱਗਦੀਆਂ? ਆ ਜਾ ਆ ਜਾ
ਵਗ
ਕੀ ਤੁਸੀਂ ਜਲੂਸ
ਆ ਜਾ
ਜਾਓ ਵਗ ਜਾਓ, ਸੋਨੂੰ
ਕੱਢਿਆ?
ਆ ਜਾ।
ਨਾ ਕੋਈ ਲੋਕ ਦੇਖ ਲੈ, ਤੁਸੀਂ ਨਾ ਕੋਈ ਹੋਰ ਬੰਦਾ ਕਰ ਲਿਓ, ਮੇਰੀ ਧੀ ਨੇ ਤਾਂ ਕਰ ਲਿਆ। ਸੁਣਾਉਣ ਲੱਗਿਆ ਸ਼ਰਮ ਨਹੀਂ ਮੰਨਦੀਆਂ।
ਅੱਛਾ ਜੇ ਅਸੀਂ ਬੰਦਾ ਕਰ ਲਿਆ ਤੂੰ ਜਰ ਲੇਂਗੀ, ਜੇ ਬੰਦੇ ਕਰਨ ਦੀ ਆ ਗਈਆਂ ਨਾ ਲੈਣਾ ਲਵਾ ਦਾਂਗੀਆਂ ਉਰੇ।
ਨਾ ਭਾਬੀ, ਹਾਂ ਮੈਂ ਹੱਥ ਬੰਨ੍ਹਦੀ ਆ ਤੇਰੇ ਅੱਗੇ।
ਹਾਂ ਹਾਂ, ਹੁਣ ਸਾਰਾ ਕੁਝ ਕਰਾ ਕੇ ਹੁਣ ਹੱਥ ਬੰਨ੍ਹਦੀ ਆ, ਹੁਣ ਸਾਰਾ ਝੱਜੂ ਤਾਂ ਪਵਾਤਾ ਸਾਰੇ ਟੱਬਰ ਚ।
ਹਾਂ ਹਾਂ, ਸਾਡੇ ਮੂਹਰੇ ਨਾ ਬੋਲਣਾ।
ਚੱਲ ਤੂੰ ਨਾ ਬੋਲ ਪੁੱਤ, ਇਹਨਾਂ ਦੀ ਤਾਂ ਗਿੱਟ ਦੀ ਜੀਭ ਲੱਗੀ ਆ।
ਅਗਰ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਉਹ ਕੰਮ ਇਹਦਾਗਾ।
ਨਹੀਂ ਤੁਸੀਂ ਆ
ਐ ਕਰੋ, ਇੱਕ ਇੱਕ ਦੀ ਛੱਡ ਇਹਨਾਂ ਨੂੰ ਦੋ ਖਸਮ ਕਰਾ ਦੋ, ਦੂਰੇ ਦੂਰੇ ਕਰਵਾ ਚੌਥ ਰੱਖਿਆ ਕਰੂਗੀ ਇਹ।
ਨਹੀਂ, ਤੁਸੀਂ ਵੜ ਜਾਓ ਅੰਦਰ, ਤੁਸੀਂ ਨਾ ਰੱਖੋ ਮੇਰੇ ਮੁੰਡਿਆਂ ਦੇ ਹੁੰਦੇ ਵਰਤ।
ਦੇਖ ਲੈ ਲੈ ਕਰ ਲੋ ਕਿਉਂ ਨੂੰ ਭੰਡ ਦੇ ਕਿਵੇਂ ਕਿਵੇਂ ਚੜ ਚੜ
ਹਾਏ ਹਾਏ, ਪੂਰੀ ਗੱਲ ਸੁਣੀ ਨੀ। ਆਪਾਂ ਤਾਂ ਊਂ ਗੱਲ ਕਰਦੇ ਸੀ ਵੀ ਕੁੜੀ ਵਰਤਾਂ ਵੇਲੇ ਆਈ ਆ, ਇਹ ਕਿਹੜਾ ਵਰਤ ਰੱਖਣ ਆਈ ਆ ਜਾਂ ਕੋਈ ਤਿਉਹਾਰ ਮਨਾਉਣ ਆਈ ਆ। ਮੂੰਹੋਂ ਗੱਲ ਨਹੀਂ ਕੱਢਣ ਦਿੰਦੀਆਂ, ਕਿਹੇ ਜੇ ਗਏ ਘਰ ਦੀਆਂ ਨਾਲ ਬਾਹ ਪਾ ਗਿਆ, ਉੱਤੋਂ ਮੁੰਡੇ ਵੀ ਇਹੇ ਜੇ।
ਅਸੀਂ ਹੋ ਗਏ ਘਰ ਦੀਆਂ, ਆ ਤਾਂ ਬੜੇ ਸਾਊ ਘਰ ਦੀ ਆ, ਬੜੇ ਸਾਊ ਘਰੇ ਵਿਆਹੀ ਆ ਤੂੰ ਹੈ।
ਚੱਲ ਪੁੱਤ, ਤੂੰ ਗੁੱਸਾ ਨਾ ਕਰੀ ਚੰਗਾ, ਇਹਨਾਂ ਦਾ ਤਾਂ ਸੁਭਾਅ ਹੀ ਆ, ਇਹ ਤਾਂ ਭੌਂਕਦੀਆਂ ਹੀ ਰਹਿੰਦੀਆਂ ਨੇ।
ਜ਼ਿਆਦਾ ਨਾ ਬੋਲੋ, ਮੇਰਾ ਮੂੰਹ ਨਾ ਖਲਵਾ ਦਿਓ ਅੱਗੇ ਦੀ ਅੱਗੇ।
ਇਹਨਾਂ ਦਾ ਤਾਂ ਤੈਨੂੰ ਪਤਾ ਹੀ ਆ, ਇਹਨਾਂ ਦੇ ਤਾਂ ਗਿੱਠ ਦੀ ਜੀਭ ਲੱਗੀ ਆ, ਇਹਨਾਂ ਨੂੰ ਨਹੀਂ ਕੋਈ ਜਿੱਤ ਸਕਦਾ।
ਮਾਂ, ਮੇਰੇ ਕਰਕੇ ਘਰ 'ਚ ਕਲੇਸ਼ ਨਾ ਪਾਇਓ ਮਾਂ, ਮੈਂ ਚਲੀ ਜਾਨੀ ਆ।
ਨਾ ਨਾ ਪੁੱਤ, ਤੂੰ ਕਿਉਂ ਜਾਨੀ ਆ? ਬੋਲਤੀ ਤਾਂ ਇਹਨਾਂ ਦੀ ਹੁਣ ਮੈਂ ਬੰਦ ਕਰਾਉਂ। ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਨੇ ਤੈਨੂੰ ਬੋਲ ਕੇ ਆਪਦੇ ਪੈਰ ਤੇ ਕੁਲਹਾੜੀ ਆਪ ਮਾਰੀ ਆ। ਮੇਰੀ ਗੱਲ ਸੁਣ ਲਓ ਜੀ, ਕੁੜੀ ਦਾ ਬਣਦਾ ਹਿੱਸਾ ਦੇ ਕੇ ਇਹਦੇ ਸਹੁਰੀ ਛੱਡ ਕੇ ਆਉਂ।
ਐਂ ਕਰਨਾ ਪਊ ਫਿਰ, ਜਦੋਂ ਇਹ ਮੂੰਹ ਨਹੀਂ ਬੋਲਦੀਆਂ।
ਹਾਂ ਹਾਂ,
ਨਾ ਬਾਪੂ, ਮੈਨੂੰ ਹਿੱਸੇ ਦੀ ਲੋੜ ਨਹੀਂ ਮਾਂ।
ਜਦੋਂ ਸਾਡੇ ਹੁੰਦੇ ਪੁੱਤ ਤੈਨੂੰ ਪਾਣੀ ਦੀ ਘੁੱਟ ਨਹੀਂ ਮਿਲਦੀ, ਸਾਡੇ ਮਰਿਆਂ ਤੋਂ ਤੈਨੂੰ ਕਿਹਨੇ ਵੜਨ ਦੇਣਾ ਇੱਥੇ?
ਹੋਰ ਤੇਰਾ ਹਿੱਸਾ ਪੁੱਤ ਤੈਨੂੰ ਦੇ ਕੇ ਤੇਰੇ ਨਾਮ ਕਰਾਵਾਂ।
ਤੈਨੂੰ ਤੇਰੇ ਨਾਂ ਕਰਾ ਕੇ ਇਹਨਾਂ ਨੂੰ ਮੱਚੀ ਜਾਣ ਦੇ, ਇਹ ਐਂ ਮੱਚਦੀਆਂ ਮਰ ਜਾਣਗੀਆਂ ਇੱਕ ਦਿਨ।
ਨਹੀਂ ਮਾਂ, ਕੋਈ ਨਾ, ਭਾਬੀਆਂ ਜੋ ਮਰਜ਼ੀ ਬੋਲੀ ਜਾਣ, ਪਰ ਭਾਈ ਤਾਂ ਮੇਰੇ ਨਾਲ ਖੜੇ ਨੇ ਨਾ, ਉਹ ਤਾਂ ਮੇਰਾ ਦੁੱਖ ਦਾ ਸੁੱਖ ਦਾ ਦੇਖ।
ਭਾਈ ਤਾਂ ਤੇਰੇ ਸਾਹਮਣੇ ਦੇਖ ਲੈ, ਤੇਰਾ ਭਾਈ ਤੇਰੇ ਪੱਖ 'ਚ ਬੋਲਿਆ।
ਮਾਂ, ਉਹ ਤਾਂ ਮੇਰੇ ਤੇ ਤੜਫਦਾ ਨਾ ਵੀ ਮੇਰੀ ਭੈਣ ਆ ਦੁਖੀ ਆ, ਇਹ ਜੋ ਮਰਜ਼ੀ ਕਹੀ ਜਾਣ, ਕੋਈ ਗੱਲ ਨਹੀਂ ਮਾਂ।
ਤੇ ਭੈਣੇ, ਇਹਨਾਂ ਨੂੰ ਨਾ ਪੇਕਿਆਂ ਤੋਂ ਦੁੱਖ ਲੱਗਿਆ, ਨਾ ਇੱਥੋਂ ਦੁੱਖ ਲੱਗਿਆ, ਇਹ ਪਈਆਂ ਨੇ ਹੰਕਾਰੀਆਂ। ਕੋਈ ਨਾ ਪੁੱਤ, ਫਿਰ ਕੀ ਹੋ ਗਿਆ ਜੇ ਸਿਰ ਤੇ ਬੰਦਾ ਨਾ ਹੋਵੇ ਤਾਂ ਬੰਦਾ ਤਿਉਹਾਰ ਮਨਾਉਣੇ ਛੱਡ ਦੇ। ਪਰ ਇਹੇ ਜੀਆਂ ਤੀਵੀਆਂ, ਇਹੇ ਜੀਆਂ ਕੁੜੀਆਂ ਨਾ ਆਪ ਸ਼ੌਂਕ ਪੂਰੇ ਕਰਦੀਆਂ ਤੇ ਨਾ ਕਿਸੇ ਨੂੰ ਕਰਨ ਦਿੰਦੀਆਂ ਨੇ।
ਨਾਲੇ ਜਿਹੜਾ ਬੰਦਾ ਪੁੱਤ ਦੁਖੀ ਹੁੰਦਾ, ਉਹੀ ਤਾਂ ਗੱਲ ਆ, ਜੇ ਕੋਈ ਦੁਖੀ ਆ ਉਹਦੀ ਮਦਦ ਤਾਂ ਕੀ ਕਰਨੀ ਆ, ਉਹਦਾ ਮਨ ਖੁਸ਼ ਤਾਂ ਕੀ ਕਰਨਾ, ਸੋ ਕਦੇ ਉਹਨੂੰ ਹੋਰ ਦੁਖੀ ਕਰਦੀਆਂ ਨੇ।
ਨਾਲੇ ਇੱਥੇ ਬੈਠੀ ਹੁਣ ਗੱਲਾਂ ਹੀ ਮਾਰੀ ਜਾਉਂਗੀਆਂ ਮਾਵਾਂ ਧੀਆਂ, ਉੱਠ ਕੇ ਕੋਈ ਕੰਮ ਕਰਾ ਲਓ ਭਾਈ।
ਕਰ ਲੈਨੇ ਆ, ਪਰ ਇਹ ਇਹ ਐ ਨਹੀਂ ਸੋਚਦੀਆਂ ਵੀ ਉਹ ਦੁਖੀ ਆ ਦਿਨ ਤਿਉਹਾਰ ਤੇ, ਜੇ ਉਹ ਦੋ ਦਿਨ ਖੁਸ਼ੀ ਮਨਾਉਣ ਵਾਸਤੇ, ਆਪਦਾ ਦੁੱਖ ਹੌਲਾ ਕਰਨ ਵਾਸਤੇ ਆ ਗਈ ਤਾਂ ਆਪਾਂ ਉਹਦਾ ਸਾਥ ਦੇ ਕੇ ਉਹਨੂੰ ਖੁਸ਼ ਕਰਕੇ ਹੈ
ਉਹੀ ਤਾਂ ਗੱਲ ਆ ਵੀ ਕਿੱਥੇ ਦੇ ਨਾਲ ਹੱਸਣ ਖੇਡਣ, ਕਿਤੇ ਬਾਹਰ ਅੰਦਰ ਜਾਣ, ਇਹਨੂੰ ਨਾਲ ਲੈ ਕੇ ਜਾਣ। ਹਾਂ,
ਬਾਜ਼ਾਰ ਦਿਖਾ ਲਿਆਉਣ, ਇਹਦਾ ਮਨ ਬਦਲ ਜੇ। ਕਿੱਥੇ ਦੁਖੀ ਨੂੰ ਹੋਰ ਦੁਖੀ ਕਰਦੇ ਆ। ਇਹ ਇਹੀ ਦੁਨੀਆ, ਇਹ ਗੰਦੀ ਦੁਨੀਆ ਇਹੀ ਆ, ਮਤਲਬੀ ਦੁਨੀਆ, ਜਿਹੜੀ ਕਿਸੇ ਦੇ ਦੁੱਖ 'ਚ ਨਹੀਂ, ਸਿਰਫ ਆਪਦੇ ਮਤਲਬ ਨੂੰ ਖੜਦੀ ਆ। ਜੇ ਇਹੀ ਧੀ ਇਹਨਾਂ ਨੂੰ ਕੁਝ ਦੇਣ ਆਈ ਹੁੰਦੀ ਨਾ, ਤਾਂ ਇਹੀ ਭਾਬੀਆਂ ਚੰਗੀਆਂ ਬਣ ਜਾਣੀਆਂ ਸੀਗੀਆਂ।
ਹੁਣ ਇਹ ਮਾੜੀ ਆਪੀ ਆ, ਇਹਨਾਂ ਨੂੰ ਆਇਆ ਵੀ ਇਹ ਹਿੱਸਾ ਵੰਡਾ ਕੇ ਲੈ ਕੇ ਜਾਊ।
ਹਿੱਸਾ ਤਾਂ ਹਿੱਸਾ ਆਇਆ ਵੀ ਮਾਂ ਹੋਰ ਸੂਟ ਨਾ ਦੇ ਦੇ, ਕੀ ਪੰਜ ਸੌ ਦੇ ਸੂਟ ਪਿੱਛੇ ਧੀਆਂ ਮਾੜੀਆਂ ਵੱਜ ਜਾਂਦੀਆਂ ਨੇ। ਕੋਈ ਨਾ ਪੁੱਤ।
ਮਾਂ, ਮੈਂ ਕਿਹੜਾ ਮੰਗ ਕੇ ਲੈ ਕੇ ਜਾਂਦੀ ਆ, ਮੈਂ ਤਾਂ ਤੇਰੇ ਹੱਥ ਨਾਲ ਦਿੱਤਾ ਲੈ ਜਾਂਦੀ ਆ।
ਪੁੱਤ ਤੂੰ ਤੂੰ ਮਨ ਨਾ ਹੌਲਾ ਕਰ, ਖੁਸ਼ ਰਿਹਾ ਕਰ।
ਕਦੇ ਮੈਂ ਤੈਨੂੰ ਐ ਨਹੀਂ।
ਜਿੰਨਾ ਚਿਰ ਅਸੀਂ ਆ ਨਾ, ਓਨਾ ਚਿਰ ਤੇਰਾ ਇਹ ਕੁਛ ਨਹੀਂ ਵਿਗਾੜ ਸਕਦੀਆਂ।
ਬਾਕੀ ਤੇਰੇ ਭਾਈ ਤੇਰੇ ਨਾਲ ਖੜੇ ਨੇ, ਫਿਕਰ ਨਾ ਕਰੀ।
ਮਾਂ, ਮੇਰਾ ਤਾਂ ਰੱਬ ਹੀ ਰੁੱਸ ਗਿਆ, ਮੈਂ ਕੀ ਕਰਾਂ, ਤੂੰ ਹੀ ਮੈਨੂੰ ਦੱਸ। ਜੇ ਮੈਂ ਇੱਥੇ ਆਉਣੀ ਆ, ਇਹ ਧੱਕੇ ਦਿੰਦੇ ਨੇ, ਜੇ ਉੱਥੇ ਜਾਂਦੀ ਆ ਤਾਂ ਤੈਨੂੰ ਪਤਾ ਦੁਨੀਆ ਨਹੀਂ ਟਿਕਣ ਦਿੰਦੀ।
ਪੁੱਤ, ਕਿਸੇ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਆਪਣੇ ਆਪ 'ਚ ਮਸਤ ਰਹੀਦਾ ਹੁੰਦਾ। ਜਿੰਨਾ ਚਿਰ ਅਸੀਂ ਤੇਰੇ ਨਾਲ ਆ, ਅਸੀਂ ਤੇਰਾ ਸਾਥ ਦੇਵਾਂਗੇ। ਕੋਈ ਕੁਛ ਕਹੀ ਜਾਵੇ, ਕਿਸੇ ਦੀ ਪਰਵਾਹ ਨਹੀਂ ਕਰਨੀ ਤੂੰ।
ਆਪਦੇ ਦਮ ਤੇ ਜ਼ਿੰਦਗੀ ਜਿਉਣੀ ਸਿੱਖੋ, ਇਹ ਰੋ ਕੇ ਟਾਈਮ ਨਹੀਂ ਲੰਘਣਾ।
ਹਾਂ।
ਆਪਦੇ ਪੈਰਾਂ ਤੇ ਖੜੀ ਹੋ, ਕਿਸੇ ਦੀ ਨਾ ਸੁਣ, ਨਾ ਕਿਸੇ ਭੈਣ ਦੀ, ਨਾ ਭਰਜਾਈ ਦੀ, ਨਾ ਭਰਾ ਦੀ। ਆਪਦੇ ਪੈਰਾਂ ਤੇ ਆਪ ਖੜੀਆਂ ਹੋਣਾ ਸਿੱਖੋ, ਆਪਦੀ ਲੜਾਈ ਆਪ ਲੜਨਾ ਸਿੱਖੋ।
ਪੁੱਤ, ਜ਼ਿੰਦਗੀ ਇੱਕ ਸੰਘਰਸ਼ ਆ, ਇਹ ਸੰਘਰਸ਼ ਕਰਨਾ ਹੀ ਪਊ ਸਾਰੀ ਜ਼ਿੰਦਗੀ ਜੇ ਤੂੰ ਜ਼ਿੰਦਗੀ ਜਿਉਣੀ ਆ, ਨਹੀਂ ਲੋਕ ਤੈਨੂੰ ਜਿਉਣ ਨਹੀਂ ਦਿੰਦੇ, ਤਾਨੇ ਮਿਹਣੇ ਮਾਰ ਮਾਰੀ ਮਾਰ ਦਿੰਦੇ ਲੋਕ।
ਇਹ ਗੱਲ ਪੁੱਤ ਪੱਲੇ ਬੰਨ ਲਈ।
ਠੀਕ ਆ ਮਾਂ, ਹੁਣ ਮੈਂ ਨਾ ਆਪਣੀ ਜ਼ਿੰਦਗੀ ਆਪ ਜੀ ਕੇ ਦਿਖਾਊਂ।
ਚੱਲ। ਹਾਂ ਹਾਂ, ਕਿਸੇ ਦੀਆਂ ਗੱਲਾਂ ਸੁਣ ਕੇ ਰੋਣਾ ਨਹੀਂ ਮੇਰੀ ਧੀ ਨੇ।
ਨਹੀਂ ਮਾਂ, ਅੱਜ ਤੋਂ ਮੈਂ ਨਾ ਜਮਾ ਨਹੀਂ ਰੋਂਦੀ ਹੈਗੀ।
ਮੇਰੀ ਸਿਆਣੀ ਧੀ ਨੀ, ਮੇਰੀ ਸਿਆਣੀ ਧੀ।
ਵੈਰੀ ਗੁੱਡ।
ਬਾਪੂ, ਅੱਜ ਤੋਂ ਬਾਅਦ ਨਾ ਮੇਰਾ ਤੂੰ ਜਮਾ ਫਿਕਰ ਨਾ ਕਰੀ, ਮੈਂ ਤੇਰੀ ਧੀ ਨਹੀਂ, ਮੈਂ ਤੇਰਾ ਪੁੱਤ ਆ।
ਠੀਕ ਆ ਪੁੱਤ, ਠੀਕ। ਉਹ
ਕੱਟ।